ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਭਾਸ਼ਣ ਜਾਂ ਸਪੀਚ ਲੈ ਕੇ ਆਈ ਹਾਂ, ਸੋਸ਼ਲ ਮੀਡੀਆ ਵਰਦਾਨ ਜਾਂ ਸਰਾਪ। ਸਤਿਕਾਰਯੋਗ ਮੁੱਖ ਮਹਿਮਾਨ, ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਸਾਥੀਓ, ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਇਸ ਜਮਾਤ ਦਾ ਵਿਦਿਆਰਥੀ ਹਾਂ ਤੇ ਮੇਰਾ ਨਾਂ ਇਹ ਹੈ। ਜੋ ਤੁਹਾਡੀ ਜਮਾਤ ਦਾ ਨਾਮ ਆ, ਉਹ ਬੋਲੋਗੇ। ਅੱਜ ਮੇਰੇ ਬੋਲਣ ਦਾ ਵਿਸ਼ਾ ਹੈ ਸੋਸ਼ਲ ਮੀਡੀਆ ਵਰਦਾਨ ਜਾਂ ਸਰਾਪ। ਸੋਸ਼ਲ ਮੀਡੀਆ ਆਧੁਨਿਕ ਤਕਨਾਲੋਜੀ ਦੀ ਇੱਕ ਐਸੀ ਭੇਂਟ ਹੈ ਜਿਸ ਰਾਹੀਂ ਅਸੀਂ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਬੈਠੇ ਵਿਅਕਤੀ ਨਾਲ ਸੰਪਰਕ ਕਰ ਸਕਦੇ ਹਾਂ। ਫੇਸਬੁੱਕ, WhatsApp, Instagram, Twitter ਅਤੇ YouTube ਆਦਿ ਇਸ ਦੇ ਪ੍ਰਮੁੱਖ ਸਾਧਨ ਹਨ। ਸੋਸ਼ਲ ਮੀਡੀਆ ਦੇ ਬਹੁਤ ਸਾਰੇ ਲਾਭ ਵੀ ਹਨ। ਅਸੀਂ ਦੁਨੀਆ ਦੇ ਕਿਸੇ ਵੀ ਹਿੱਸੇ ਵਿੱਚ ਤੁਰੰਤ ਸੰਚਾਰ ਕਰ ਸਕਦੇ ਹਾਂ। ਇਸ ਤੋਂ ਅਸੀਂ ਖਬਰਾਂ, ਨਵੇਂ ਰੁਝਾਨਾਂ ਅਤੇ ਸਿੱਖਣ ਵਾਲੀਆਂ ਵੀਡੀਓਜ਼ ਆਸਾਨੀ ਨਾਲ ਵੇਖ ਸਕਦੇ ਹਾਂ। ਇਸ 'ਤੇ ਨੌਜਵਾਨ ਆਪਣੀ ਕਲਾ, ਗਾਇਕੀ, ਲਿਖਤ ਜਾਂ ਹੋਰ ਪ੍ਰਤਿਭਾਵਾਂ ਦੀ ਪ੍ਰਦਰਸ਼ਨੀ ਕਰ ਸਕਦੇ ਹਨ। ਇਸ 'ਤੇ ਛੋਟੇ ਵਪਾਰੀ ਵੀ ਆਪਣੇ ਉਤਪਾਦਾਂ ਦੀ ਔਨਲਾਈਨ ਵਿਕਰੀ ਕਰ ਸਕਦੇ ਹਨ। ਇਸ 'ਤੇ ਲੋਕਾਂ ਨੂੰ ਵੱਖ-ਵੱਖ ਮੁੱਦਿਆਂ 'ਤੇ ਜਾਗਰੂਕ ਕੀਤਾ ਜਾਂਦਾ ਹੈ, ਜਿਵੇਂ ਕਿ ਨਸ਼ਾ ਮੁਕਤੀ, ਵਾਤਾਵਰਨ ਬਚਾਅ ਆਦਿ। ਪਰ ਸੋਸ਼ਲ ਮੀਡੀਆ ਦੇ ਬਹੁਤ ਸਾਰੇ ਨੁਕਸਾਨ ਵੀ ਹਨ, ਜਿਸ ਕਰਕੇ ਅੱਜ ਇਹ ਸਰਾਪ ਬਣਦਾ ਜਾ ਰਿਹਾ ਹੈ। ਨੌਜਵਾਨ, ਇੱਥੋਂ ਤੱਕ ਕਿ ਛੋਟੇ ਬੱਚੇ ਵੀ ਫੋਨ 'ਚ ਡੁੱਬੇ ਰਹਿੰਦੇ ਹਨ। ਲਾਈਕਾਂ, ਫਾਲੋਅਰਜ਼ ਅਤੇ ਰੀਲਾਂ ਦੇ ਨਸ਼ੇ ਨੇ ਉਹਨਾਂ ਦੀ ਅਸਲੀ ਜ਼ਿੰਦਗੀ ਨੂੰ ਖਤਰੇ ਵਿੱਚ ਪਾ ਦਿੱਤਾ ਹੈ। ਇਸ ਦੇ ਸਦਕਾ ਮਾਨਸਿਕ ਦਬਾਅ ਅਤੇ ਡਿਪਰੈਸ਼ਨ ਵਰਗੀਆਂ ਬਿਮਾਰੀਆਂ ਵੱਧ ਰਹੀਆਂ ਹਨ। ਸੋਸ਼ਲ ਮੀਡੀਆ ਉੱਪਰ ਲੋਕ ਨਿੱਜੀ ਜਾਣਕਾਰੀ ਜਿਵੇਂ ਸਥਿਤੀ, ਨੰਬਰ, ਪਰਿਵਾਰਕ ਤਸਵੀਰਾਂ ਆਦਿ ਸਾਂਝੀਆਂ ਕਰ ਦਿੰਦੇ ਹਨ, ਜੋ ਉਚਿਤ ਨਹੀਂ ਹੁੰਦੀਆਂ। ਜ਼ਿਆਦਾਤਰ ਨੌਜਵਾਨ ਆਪਣੇ ਕਈ ਘੰਟੇ ਬਿਨਾਂ ਲੋੜ ਦੇ ਸੋਸ਼ਲ ਮੀਡੀਆ ਉੱਤੇ ਗੁਜ਼ਾਰਦੇ ਹਨ। ਫੇਕ ਨਿਊਜ਼ ਅਤੇ ਗਲਤ ਤੱਤ ਬਿਨਾਂ ਜਾਂਚੇ ਤੇਜ਼ੀ ਨਾਲ ਫੈਲ ਜਾਂਦੇ ਹਨ। ਅਜਿਹੇ ਤੱਥ ਕਈ ਵਾਰ ਸਮਾਜ ਵਿੱਚ ਡਰ, ਨਫ਼ਰਤ ਜਾਂ ਉਥਲ ਪੁਥਲ ਪੈਦਾ ਕਰ ਦਿੰਦੇ ਹਨ। ਸੋਸ਼ਲ ਮੀਡੀਆ 'ਤੇ ਬੱਚੇ ਅਤੇ ਨੌਜਵਾਨ ਕਈ ਵਾਰੀ ਟਿੱਪਣੀਆਂ ਅਤੇ ਮੈਸੇਜ ਰਾਹੀਂ ਦੁਖੀ ਕੀਤੇ ਜਾਂਦੇ ਹਨ। ਇਹ ਉਹਨਾਂ ਦੇ ਮਨੋਵਿਗਿਆਨਿਕ ਵਿਕਾਸ 'ਤੇ ਅਕਾ ਆਘਾਤ ਪਾ ਰਿਹਾ ਹੈ। ਅੰਤ ਵਿੱਚ ਮੈਂ ਇਹੀ ਕਹਿਣਾ ਚਾਹਾਂਗਾ ਕਿ ਸੋਸ਼ਲ ਮੀਡੀਆ ਇੱਕ ਦੋ ਧਾਰੀ ਤਲਵਾਰ ਹੈ। ਜੇ ਇਸ ਦੀ ਸਹੀ ਵਰਤੋਂ ਕਰੀਏ ਤਾਂ ਸਾਡੇ ਲਈ ਵਰਦਾਨ ਹੈ। ਇਹ ਗਿਆਨ ਦਾ ਭੰਡਾਰ ਅਤੇ ਸੰਚਾਰ ਦਾ ਸਾਧਨ ਹੈ, ਪਰ ਜੇਕਰ ਅਸੀਂ ਲਾਪਰਵਾਹੀ ਅਤੇ ਨਸ਼ੇ ਵਾਂਗ ਇਸ ਨੂੰ ਵਰਤਦੇ ਹਾਂ ਤਾਂ ਇਹ ਸਾਡੀ ਨਿੱਜਤਾ, ਸਮਾਂ, ਮਨ ਅਤੇ ਮਨੁੱਖੀ ਸੰਬੰਧਾਂ ਲਈ ਸਰਾਪ ਬਣ ਜਾਂਦਾ ਹੈ। ਇਸ ਤਰ੍ਹਾਂ ਸੋਸ਼ਲ ਮੀਡੀਆ ਨਾ ਖਤਰਨਾਕ ਹੈ ਅਤੇ ਨਾ ਹੀ ਚਮਤਕਾਰੀ, ਇਹ ਸਿਰਫ ਇੱਕ ਸਾਧਨ ਹੈ। ਜਿਵੇਂ ਚਾਕੂ ਰੋਟੀ ਵੀ ਕੱਟ ਸਕਦਾ ਹੈ ਅਤੇ ਹਾਨੀ ਵੀ ਪਹੁੰਚਾ ਸਕਦਾ ਹੈ, ਇਸ ਤਰ੍ਹਾਂ ਇਹ ਇਹ ਵਰਤੋਂ ਉੱਤੇ ਨਿਰਭਰ ਕਰਦਾ ਹੈ। ਸਮਝਦਾਰੀ, ਸਮਾਂ ਬੱਧਤਾ ਅਤੇ ਨੈਤਿਕਤਾ ਨਾਲ ਵਰਤਿਆ ਜਾਵੇ ਤਾਂ ਸੋਸ਼ਲ ਮੀਡੀਆ ਵਾਕਈ ਇੱਕ ਵਿਸ਼ਵ ਰੂਪੀ ਵਰਦਾਨ ਹੈ। ਹਾਂਜੀ, ਇਹ ਸੀ ਆਪਣਾ ਅੱਜ ਦਾ ਵਿਸ਼ਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.